ਚਲੋ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਵਿੰਦਰ ਸਰਾਂ, Punjabiyat Di Awaaz ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਅਸੀਂ ਖੜੇ ਹਾਂ ਬੱਲਾ ਰਾਮ ਨਗਰ, ਬੱਲਾ ਰਾਮ ਨਗਰ ਦੀ ਦਸ ਨੰਬਰ ਗਲੀ ਹੈ ਜਿਹੜੀ ਬਰਨਾਲਾ ਰੋਡ ਤੋਂ ਅਹ, ਬੱਤੀਆਂ ਵਾਲੇ ਚੌਕ ਤੋਂ ਜਿਹੜੀ ਨਹਿਰ ਤੇ ਜਾਂਦੀ ਹੈ ਸਿੱਧੀ, ਇਹ ਬਰਨਾਲਾ ਰੋਡ ਹੈ ਜਿਹੜੀ ਅਹ, ਬਰਨਾਲਾ ਰੋਡ ਤੋਂ ਬੱਲਾ ਰਾਮ ਨਗਰ ਰੋਡ ਤੇ ਖੜੇ ਆ। ਇਸ ਟਾਈਮ ਅਸੀਂ ਖੜੇ ਆ ਯਾਦਵ ਪੇਂਟ ਸਟੋਰ ਤੇ। ਤੁਹਾਨੂੰ ਦਿਖਾਉਂਦੇ ਆ ਯਾਦਵ ਐਂਡ ਪੇਂਟ ਕੰਪਨੀ ਦਾ ਜਿਹੜਾ ਦਿਖਾਉਂਦੇ ਇਹ ਇੱਥੇ ਤੁਹਾਨੂੰ ਦਿਖਾਉਂਦੇ ਆ, ਸਾਡੇ ਵੀਰ ਜੀ ਹੈ, ਦੁਕਾਨ ਦਿਖਾਉਂਦਾ ਦੁਕਾਨਦਾਰੀ ਹੈ ਬੱਲਾ ਰਾਮ ਨਗਰ ਦੇ ਵਿੱਚ ਦਸ ਨੰਬਰ ਦੇ ਵਿੱਚ। ਇੱਥੇ ਤੁਹਾਨੂੰ ਹਰੇਕ ਕੰਪਨੀ ਦਾ ਪੇਂਟ ਹੈ ਲਗਭਗ ਜਿਹੜਾ ਉਹ ਤੁਹਾਨੂੰ ਮਿਲੂਗਾ, ਜਿਵੇਂ ਬਰਜਰ, ਡੂਲੈਕਸ, ਨੈਰੋਲੈਕ, ਜੋ ਵੀ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਲਾਉਣੀ। ਪਹਿਲਾਂ ਤੁਹਾਨੂੰ ਦਿਖਾਉਂਦਾ ਪੂਰੀ ਦੁਕਾਨ ਦਾ, ਇਹਦੇ ਵਿੱਚ ਸਾਰਾ ਤੋਂ ਸਸਤਾ ਤੇ ਵਧੀਆ ਜਿਹੜਾ ਅਹ, ਮਾ ਮਾ- ਵਾਜਬ ਰੇਟਾਂ ਤੇ ਜਿਹੜਾ ਅਹ, ਦੁਕਾਨਦਾਰੀ ਦਾ ਜਿਹੜਾ ਪੇਂਟ ਦਾ ਸਮਾਨ ਹੈ ਜਿਹੜਾ ਵਾਜਬ ਰੇਟਾਂ ਤੇ ਬਿਲਕੁਲ ਉਹ ਇੱਥੋਂ ਮਿਲਦਾ। ਦਿਖਾਉਂਦਾ ਤੁਹਾਨੂੰ। ਜ- ਜੇ ਕਿਸੇ ਵੀਰ ਨੇ ਘਰੇ ਆਪਣਾ ਪੇਂਟ ਕਰਵਾਉਣਾ ਤਾਂ ਇੱਥੇ ਵੱਧ ਤੋਂ ਵੱਧ ਲਾਹਾ ਲੈ ਕੇ ਸਸਤੇ ਰੇਟਾਂ ਦੇ ਵਿੱਚ, ਬਾਜ਼ਾਰ ਨਾਲੋਂ ਸਸਤਾ, ਬਾਜ਼ਾਰ ਨਾਲੋਂ ਵਧੀਆ। ਤੇ ਇੱਥੇ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ, ਇੱਕ ਮਸ਼ੀਨਾਂ ਵੀ ਲੱਗੀਆਂ ਹੋਈਆਂ, ਡੂਲੈਕਸ ਦੀ ਹੈ ਤੇ ਬਰਜਰ ਦੀ ਹੈ। ਜਿਹੜਾ ਵੀ ਰੰਗ ਮਤਲਬ ਵਗੈਰਾ ਤੁਸੀਂ ਲੈਣਾ ਹੈ ਦੁਕਾਨਦਾਰ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ। ਕਿਸੇ ਵੀ ਤਰ੍ਹਾਂ ਦਾ ਜਿਹੜਾ ਰੰਗ ਆ ਤੁਸੀਂ ਬਰਜਰ ਕੰਪਨੀ, ਨੈਰੋਲੈਕ ਜਿਹੜਾ ਵੀ ਲੈਣਾ ਹੈ, ਹਰ ਤਰ੍ਹਾਂ ਦਾ ਬਾਲ ਪੁੱਟੀ, ਪੀਓਪੀ, ਰਾਮਾ ਵਗੈਰਾ ਹੈ, ਰਾਮਾ ਦੀ ਪੀਓਪੀ, ਹਿੱਟ ਦੀ ਬਾਲ ਪੁੱਟੀ, ਵੰਡਰ ਤੇ ਹਰ ਤਰ੍ਹਾਂ ਦੀ ਹੈ ਜਿਹੜੀ ਉਹ ਇੱਥੇ ਆਪਾਂ ਨੂੰ ਆਹ ਰੰਗ ਜਿਹੜਾ ਮਿਲਦਾ ਹੈ। ਬਾਲ ਪੁੱਟੀ, ਕਿਸੇ ਤਰ੍ਹਾਂ ਦਾ ਵੀ ਰੰਗ ਜਿਹੜਾ ਤੁਸੀਂ ਇੱਥੋਂ ਲੈਣਾ ਉਹ ਲੈ ਸਕਦੇ ਹੋ। ਬੱਲਾ ਰਾਮ ਨਗਰ ਦੇ ਵਿੱਚ ਦਸ ਨੰਬਰ ਗਲੀ ਦੇ ਵਿੱਚ ਯਾਦਵ ਪੇਂਟ ਸਟੋਰ ਹੈ ਜਿਹੜਾ ਇੱਕ ਬਠਿੰਡੇ ਦਾ ਬਹੁਤ ਮਸ਼ਹੂਰ ਹੈ। ਤੇ ਇੱਥੇ ਜਿਹੜੇ ਵਾਜਬ ਰੇਟਾਂ ਦੇ ਉੱਤੇ, ਬਿਲਕੁਲ ਸਸਤੇ ਰੇਟਾਂ ਦੇ ਉੱਤੇ ਜਿਹੜਾ ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਤੇ ਜਿਹੜਾ ਸਮਾਨ ਹੈ ਉਹ ਮਿਲਦਾ ਹੈ। ਕਰਦੇ ਹਾਂ ਗੱਲਬਾਤ, ਇਸ ਟਾਈਮ ਸਾਡੇ ਨਾਲ ਜੁੜੇ ਹੋਏ ਹੈ ਯਾਦਵ ਜੀ। ਯਾਦਵ ਜੀ ਨਾਲ ਗੱਲ ਕਰਾਂਗੇ।
ਹੋ ਗਈ ਸੀ ਵੀਰੇ ਮੇਰੀ ਗੱਲ ਉਹਦੇ ਨਾਲ, ਮੈਂ ਕਿਹਾ ਕੱਲ ਲਾ ਦੂੰਗਾ ਜੀ। ਹਾਂਜੀ।
ਹਾਂਜੀ ਵੀਰ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਅਹ ਕਿਵੇਂ ਚੱਲਦਾ ਕੰਮਕਾਰ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਚੱਲਦਾ।
ਅੱਛਾ, ਜੇ ਆਪਾਂ ਗੱਲ ਕਰੀਏ, ਤੁਸੀਂ ਇੱਕ ਐਡ ਦਿੱਤੀ ਸੀ ਵੀ ਇੱਥੇ ਬੱਲਾ ਰਾਮ ਨਗਰ ਦੇ ਵਿੱਚ ਜਿਹੜਾ ਆਪਣਾ ਪੇਂਟ ਸਟੋਰ ਹੈ, ਯਾਦਵ ਪੇਂਟ ਸਟੋਰ ਹੈ, ਤੇ ਇੱਥੇ ਜਿਹੜਾ ਤੁਹਾਡਾ ਕਿਹੜੀਆਂ ਕਿਹੜੀਆਂ ਕੰਪਨੀਆਂ ਦਾ ਮਾਲ ਹੈ ਜਿਹੜਾ ਇੱਥੇ ਮਿਲਦਾ?
ਹਾਂਜੀ। ਆਪਣੇ ਕੋਲ ਸਾਰਾ ਹੀ ਹੈਗਾ ਮੇਨ, ਜਿਵੇਂ ਜਿਵੇਂ ਸਮਝ ਲਓ ਬਰਜਰ ਹੋ ਗਿਆ, ਏਸ਼ੀਅਨ ਹੋ ਗਿਆ, ਡਿਊਲਕਸ ਹੋ ਗਿਆ, ਬਿਰਲਾ ਦਾ ਹੋ ਗਿਆ, ਜੇਕੇ ਦਾ ਹੋ ਗਿਆ, ਸਾਰੀ ਕੰਪਨੀਆਂ ਦਾ ਆਪਣੇ ਕੋਲ ਮਾਲ ਹੈਗਾ। ਪੁੱਟੀ ਚ ਲਾ ਲਓ, ਆਪਣੇ ਕੋਲ ਵੰਡਰ ਹੈਗੀ ਹੈ, ਬਿਰਲਾ ਹੈ, ਜੇਕੇ ਹੈ, ਬਾਕੀ ਹੋਰ ਕਈ ਤਰ੍ਹਾਂ ਦੀ ਪੁੱਟੀ ਵੀ ਹੈਗੀ ਹੈ।
ਅੱਛਾ, ਜੇ ਆਪਾਂ ਅੱਜ ਕੱਲ ਜਿਹੜਾ ਅਹ, ਰਿਵਾਜ ਹੈ ਵੀ ਇੱਕ ਡੈਕੋਰੇਸ਼ਨ ਦਾ ਜਿਹੜਾ ਦੌਰ ਹੈ ਉਹ ਹੈ, ਇਹਦੇ ਵਿੱਚ ਆਪਣੇ ਜਿਵੇਂ ਕਿ ਕੋਈ ਮਨਪਸੰਦ ਜਿਹੜੇ ਰੰਗ ਬਣਾਉਂਦੇ ਆ, ਡਾਰਕ ਬਣਾਉਂਦੇ ਆ, ਲਾਈਟ ਬਣਾਉਂਦੇ ਆ, ਉਹਦੇ ਵਾਸਤੇ ਤੁਹਾਡੇ ਕੋਲ ਕੀ ਸਿਸਟਮ ਹੈ?
ਆਪਣੇ ਕੋਲ ਦੋ ਤਿੰਨ ਤਰ੍ਹਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ, ਜਿਵੇਂ ਬਰਜਰ ਹੋ ਗਈ, ਡਿਊਲਕਸ ਹੋ ਗਈ ਤੇ ਆਪਣੀ ਬਿਰਲਾ ਦੀ ਵੀ ਹੈਗੀ ਹੈ ਆਪਣੇ ਕੋਲ। ਬਾਕੀ ਹਰ ਤਰ੍ਹਾਂ ਦੇ ਰੰਗ ਬਣ ਜਾਂਦੇ ਆ, ਕੋਈ ਦਿੱਕਤ ਨਹੀਂ ਆਉਂਦੀ। ਜਿਹੜਾ ਵੀ ਐਕੂਰੇਟ ਰੰਗ ਚਾਹੀਦਾ ਹੈ, ਜਿਵੇਂ ਸਮਝ ਲਓ ਕੋਈ ਵੀ ਡਿਊਲਕਸ ਦਾ ਰੰਗ ਪਸੰਦ ਕਰਨਾ ਹੈ, ਸਮਝ ਲਓ ਬੁੱਕਾਂ ਹੈਗੀਆਂ ਜੀ, ਕੋਈ ਵੀ ਰੰਗ ਹੈਗਾ ਸਮਝ ਲਓ ਇਹਨਾਂ ਨੇ ਆਪ ਪਸੰਦ ਕੀਤਾ।
ਜਿਵੇਂ ਆਪ ਸਮਝੋ।
ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਉਹੀ ਕਲਰ ਆਪਾਂ ਮਸ਼ੀਨ 'ਚ ਭਰ ਕੇ ਪ੍ਰੋਪਰ ਤਿਆਰ ਕਰਕੇ ਦੇ ਦਿੰਦੇ ਹਾਂ। ਕੰਪਨੀ ਕੰਪਨੀ ਨੇ ਕਿਹਾ ਹੋਇਆ ਜਿਹੜਾ ਵੀ ਸਭ ਕੁਛ।
ਅੱਛਾ, ਜੇ ਆਪਾਂ ਗੱਲ ਕਰੀਏ ਜਿਹੜਾ ਪੇਂਟ ਦਾ ਸਮਾਨ ਆ, ਜਿਹੜਾ ਲੋਕਲ ਸਮਾਨ ਹੁੰਦਾ ਹੈ, ਉਹ ਲਗਭਗ ਹਰੇਕ ਦੁਕਾਨ ਤੋਂ ਜਾਂ ਮਿਲ ਜਾਂਦਾ ਹੁੰਦਾ ਹੈ। ਜੇ ਆਪਾਂ ਗੱਲ ਕਰੀਏ ਕੰਪਨੀ ਦੀ, ਕਿਹੜੀਆਂ ਕੰਪਨੀਆਂ ਨਾਲ ਤੁਹਾਡਾ ਕੰਟੈਕਟ ਕੰਟੈਕਟ ਹੈ, ਕਿਹੜੀਆਂ ਏਜੰਸੀਆਂ ਤੁਹਾਡੇ ਕੋਲ?
ਆਪਣੇ ਕੋਲ ਹਰ ਤਰ੍ਹਾਂ ਦੀ ਏਜੰਸੀ ਹੈਗੀ ਹੈ, ਸਾਰਾ ਮਾਲ ਆਪਣੇ ਕੋਲ ਡਾਇਰੈਕਟ ਆਉਂਦਾ ਹੈ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਹੈ। ਹਰ ਹਰ ਤਰ੍ਹਾਂ ਦਾ ਮਾਲ ਆਪਣੇ ਕੋਲ ਨਾਲੇ ਪ੍ਰੋਪਰ ਰੇਟ ਤੇ, ਪ੍ਰੋਪਰ ਸੈਟਿੰਗ ਨਾਲ, ਪ੍ਰੋਪਰ ਹਰ ਤਰੀਕੇ ਨਾਲ ਮਿਲਦਾ ਹੈਗਾ ਘੱਟ ਰੇਟਾਂ ਤੇ, ਬਹੁਤ ਹੀ ਘੱਟ ਰੇਟ ਹੈ, ਬਾਜ਼ਾਰ ਨਾਲੋਂ ਆਪਣਾ ਬਹੁਤ ਹੀ ਘੱਟ ਰੇਟ ਹੋਊਗਾ।
ਅੱਛਾ, ਜਿਵੇਂ ਆਪਾਂ ਗੱਲ ਕਰੀਏ, ਤੁਸੀਂ ਕਿਹਾ ਵੀ ਘੱਟ ਰੇਟਾਂ ਤੇ ਜਿਹੜਾ ਮਾਲ ਮਿਲਦਾ, ਇਹ ਮਤਲਬ ਕਿ ਬਾਜ਼ਾਰ ਨਾਲੋਂ ਆਪਣਾ ਕਿੰਨਾ ਕੁ ਮਾਰਜਨ ਹੁੰਦਾ ਵੀ ਕਿਉਂ ਘੱਟ ਮਿਲਦਾ?
ਸਮਝ ਲਓ ਘੱਟ ਹੁੰਦਾ ਜੀ, ਆਪਾਂ ਡਾਇਰੈਕਟ ਲੈਂਦੇ ਹਾਂ ਇੱਕ ਤਾਂ ਮਾਲ, ਠੀਕ ਹੈ ਜੀ, ਆਪਾਂ ਨੂੰ ਬਹੁਤ ਹੀ ਘੱਟ ਰੇਟ ਤੇ ਮਿਲ ਜਾਂਦਾ ਹੈ, ਤਾਂ ਕਰਕੇ ਆਪਾਂ ਨੂੰ ਆਪਾਂ ਕਸਟਮਰ ਨੂੰ ਵੀ ਅੱਗੇ ਜਿੰਨਾ ਵ- ਵੱਧ ਤੋਂ ਵੱਧ ਫਾਇਦਾ ਹੁੰਦਾ ਹੈ, ਉਹਨਾਂ ਦਾ ਵੀ ਕਰਦੇ ਹਾਂ। ਆਪਾਂ ਬਹੁਤ ਹੀ ਘੱਟ ਮਾਰਜਨ ਤੇ ਆਪਾਂ ਰੱਖਿਆ ਹੋਇਆ ਮਾਲ ਕਿ ਬਈ ਆਪਾਂ ਵੱਧ ਤੋਂ ਵੱਧ ਕਸਟਮਰ ਦਾ ਫਾਇਦਾ ਕਰੀਏ।
ਅੱਛਾ, ਜੇ ਆਪਾਂ ਗੱਲ ਕਰੀਏ ਅੱਜ ਕੰਪੀਟੀਸ਼ਨ ਦਾ ਦੌਰ ਹੈ, ਕੰਪੀਟੀਸ਼ਨ ਦੇ ਦੌਰ 'ਚ ਕੀ ਕਹਿਣਾ ਚਾਹੋਗੇ?
ਕੰਪੀਟੀਸ਼ਨ ਹੈਗਾ ਜੀ, ਬਾਕੀ ਆਪਾਂ ਨੂੰ ਪਤਾ ਹੀ ਹੈ ਜੀ। ਬਾਕੀ ਤੁਸੀਂ ਆਓ, ਕਸਟਮਰ ਨੂੰ ਪਤਾ ਹੀ ਲੱਗ ਜਾਂਦਾ ਕਿ ਇੱਕ ਵਾਰ ਜਦੋਂ ਆਉਂਦਾ ਬੰਦਾ, ਉਹਨਾਂ ਨੂੰ ਡੀਲਿੰਗ ਤੋਂ ਪਤਾ ਲੱਗ ਜਾਂਦਾ ਹੈ, ਰੇਟਾਂ ਤੋਂ ਪਤਾ ਲੱਗ ਜਾਂਦਾ ਕਿ ਵੀ ਹਾਂ ਉਹਨਾਂ ਦੇ ਬਹੁਤ ਘੱਟ ਰੇਟ ਹੈ, ਤਾਂ ਬੰਦਾ ਆਟੋਮੈਟਿਕ ਹੀ ਉਸ ਤੋਂ ਬਾਅਦ ਪੇਂਟ ਆਪਣੇ ਕੋਲ ਲੈ ਕੇ ਜਾਂਦਾ ਹੈ। ਹਰ ਤਰ੍ਹਾਂ ਦੇ ਬਿਲਡਰ ਹੋ ਗਏ, ਹਰ ਤਰ੍ਹਾਂ ਦੇ ਕਸਟਮਰ ਹੋ ਗਏ, ਹਰ ਤਰ੍ਹਾਂ ਦਾ ਬੰਦਾ ਆਪਣੇ ਕੋਲ ਅਵੇਲੇਬਲ ਹੈ।
ਇਹ ਜੇ ਆਪਾਂ ਗੱਲ ਕਰੀਏ ਵੀ ਗਾਰੰਟੀ ਦੇ ਦੌਰ ਦੀ, ਗਾਰੰਟੀ ਦੇ ਦੌਰ 'ਚ ਅੱਜ ਕਿ ਮਤਲਬ ਕਿ ਗਾਰੰਟੀ ਦਾ ਦੌਰ ਤਾਂ ਖਤਮ ਹੁੰਦਾ ਜਾ ਰਿਹਾ, ਵਾਰੰਟੀ ਦਾ ਰਹਿ ਗਿਆ। ਜੇ ਮਤਲਬ ਕਿ ਕੋਈ ਇਹਦੇ ਵਿੱਚ ਤੁਸੀਂ ਪੇਂਟ ਦੀ ਕੋਈ ਗਾਰੰਟੀ ਵਾਰੰਟੀ ਵੀ ਦਿੰਦੇ?
ਗਾਰੰਟੀ ਵਾਰੰਟੀ ਸਭ ਹੈਗੀ ਹੈ ਜੀ। ਬਾਕੀ ਤੇ ਬਾਕੀ ਕੰਪਨੀਆਂ ਨੇ ਵੀ ਕਹਿ ਰੱਖਿਆ ਹੈਗੀ ਹੈ ਬਈ ਕੋਈ ਵੀ ਦਿੱਕਤ ਪਰੇਸ਼ਾਨੀ ਆਂਦੀ ਹੈ, ਅਸੀਂ ਬੈਠੇ ਹਾਂ। ਬਾਕੀ ਆਪਾਂ ਵੀ ਬੈਠੇ ਹਾਂ, ਕੋਈ ਦਿੱਕਤ ਨਹੀਂ ਹੈਗੀ ਕੋਈ। ਵੈਸੇ ਅੱਜ ਤੱਕ ਬਰ- ਸਾਰਾ ਕੁਝ ਬ੍ਰਾਂਡ ਹੈ, ਅੱਜ ਤੱਕ ਕੋਈ ਦਿੱਕਤ ਆਈ ਨਹੀਂ ਅੱਜ ਤੱਕ। ਬਾਕੀ ਕੋਈ ਵੀ ਦਿੱਕਤ ਆਂਦੀ, ਆਪਾਂ ਬੈਠੇ ਹਾਂ, ਜਦੋਂ ਮਰਜ਼ੀ ਆਪਾਂ ਸੁਣਵਾਈ ਕਰਾਂਗੇ ਔਰ ਕੋਈ ਦਿੱਕਤ ਹੀ ਨਹੀਂ ਆਉਂਦੀ।
ਅਹ ਆਪਾਂ ਵੀਰ ਜੀ ਨਾਲ ਗੱਲ ਕੀਤੀ ਹੈ, ਬਹੁਤ ਵਧੀਆ ਲੱਗਿਆ। ਅਸੀਂ ਇਸ ਟਾਈਮ ਦੇ ਉੱਤੇ ਬੱਲਾ ਰਾਮ ਨਗਰ ਦੇ ਵਿੱਚ ਗਲੀ ਨੰਬਰ ਦਸ ਦੇ ਵਿੱਚ ਖੜੇ ਆ ਤੇ ਜੇ ਕਿਸੇ ਵੀਰ ਦੇ ਇੱਥੋਂ ਪੇਂਟ ਵਗੈਰਾ ਖਰੀਦਣਾ ਹੈ ਤਾਂ ਪਹਿਲ ਦੇ ਆਧਾਰ ਤੇ ਇੱਥੇ ਮਤਲਬ ਕਿ ਤੁਸੀਂ ਪਹੁੰਚੋ, ਗਾਰੰਟੀ ਲਓ, ਟਰਾਈ ਕਰੋ, ਟਰਾਈ ਕਰਕੇ ਜਿਹੜਾ ਵਾਜਬ ਰੇਟਾਂ ਤੇ ਜਿਹੜਾ ਸਮਾਨ ਇੱਥੋਂ ਮਿਲਦਾ ਹੈ। ਸੁਖਵਿੰਦਰ ਸਰਾਂ ਨੂੰ ਦਿਓ ਇਜਾਜ਼ਤ। ਅਹ ਜੇ ਜੇ ਕਿਸੇ ਵੀਰ ਨੇ ਐਡ ਕਰਨੀ ਹੈ ਤਾਂ ਉਹ ਵੀ ਸਾਡੇ ਨਾਲ ਸੁਖਵਿੰਦਰ ਸਰਾਂ ਨਾਲ ਜਿਹੜਾ ਕੰਟੈਕਟ ਕਰ ਸਕਦਾ। ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਤਰੇਹਠ ਗਿਆਰਾਂ ਤਿੰਨ ਸੌ ਉਨਾਸੀ।
ਠੀਕ ਹੈ ਜੀ, ਓਕੇ, ਬਸ ਓਕੇ।
ਧੰਨਵਾਦ।
ਨਹੀਂ, ਜੇ ਕਿਸੇ ਨੇ ਮੰਨ ਲਓ ਰੰਗ ਰੂੰਗ ਕਰਵਾਉਣਾ, ਜੇ ਮੰਨ ਲਓ ਕਿਸੇ ਨੂੰ ਕੋਠੀ ਦੇ ਪਹਿਲਾਂ ਹੀ ਆਪਾਂ ਤਿੰਨ ਚਾਰ ਫੋਟੋ
ਅੱਛਾ, ਇੱਕ ਜੇ ਆਪਾਂ ਗੱਲ ਕਰੀਏ ਜਾਦਵ ਸਾਹਿਬ, ਵੈਸੇ ਤਾਂ ਆਪਾਂ ਬੋਲਤਾ ਸੀ, ਚਲੋ ਆਪਾਂ ਫਿਰ ਵੀ ਗੱਲ ਕਰਦੇ ਹਾਂ। ਮਤਲਬ ਜੇ ਕਿਸੇ ਨੂੰ ਮਤਲਬ ਕਿ ਕਈ ਵਾਰੀ ਕਿਸੇ ਕਾਰੀਗਰ ਦੀ ਲੋੜ ਹੁੰਦੀ ਹੈ, ਉਹ ਵੀ ਤੁਹਾਡੇ ਕੋਲੇ ਮਤਲਬ ਕਾਰੀਗਰ ਜਾਂ ਕੋਈ ਅਹ
ਬਿਲਕੁਲ ਜੀ ਬਿਲਕੁਲ, ਆਪਣੇ ਕੋਲ ਹਰ ਤਰ੍ਹਾਂ ਦਾ ਕਾਰੀਗਰ ਮਿਲੂਗਾ ਜੀ। ਕੋਈ ਵੀ ਪੇਂਟ ਕਰਾਉਣਾ ਹੈ, ਕਿਸੇ ਨੇ ਪੀਯੂ ਪਾਲਿਸ਼ ਕਰਾਣੀ ਹੈ, ਸਭ ਕੁਝ ਕਰਾਉਣਾ ਹੈ, ਹਰ ਤਰ੍ਹਾਂ ਦਾ ਬੰਦਾ ਆਪਣੇ ਕੋਲ ਅਵੇਲੇਬਲ ਹੈ। ਕੋਈ ਵੀ ਕੋਠੀ ਦਾ ਪ੍ਰੀਵਿਊ ਕਢਾਉਣਾ ਹੈ, ਜਿਵੇਂ ਕਿ ਨਵੀਂ ਕੋਠੀ ਬਣਦੀ ਹੈ, ਫਰੰਟ ਦਾ ਪ੍ਰੀਵਿਊ ਵਗੈਰਾ ਨਿਕਲਦਾ ਹੈ, ਹਰ ਤਰ੍ਹਾਂ ਦਾ ਪ੍ਰੀਵਿਊ ਨਿਕਲ ਜਾਂਦਾ ਹੈ, ਠੀਕ ਹੈ। ਜਿਵੇਂ ਆਪਾਂ ਕੋਈ ਵੀ ਕੋਠੀ ਦੀ ਫੋਟੋ ਦਿੱਤੀ, ਉਹਦੇ ਹਰ ਤਰ੍ਹਾਂ ਦੇ ਤਿੰਨ ਤਿੰਨ ਤਰ੍ਹਾਂ ਦੇ ਪ੍ਰੀਵਿਊ ਨਿਕਲਣਗੇ। ਜਿਵੇਂ ਵੀ ਕਸਟਮਰ ਨੇ ਕਿਹਾ ਕਿ ਵੀ ਆਪਾਂ ਨੂੰ ਗ੍ਰੇ ਕਲਰ ਦਾ ਪ੍ਰੀਵਿਊ ਚਾਹੀਦਾ, ਆਪਾਂ ਤਿੰਨ ਕਲਰ ਗ੍ਰੇ ਕਲਰ ਦੇ ਕੱਢ ਦਾਂਗੇ।
ਯਾਨੀ ਕਿ ਇਹ ਜਾਦਵ ਜੀ ਨੇ ਜਾਣਕਾਰੀ ਦਿੱਤੀ ਆ, ਜਾਦਵ ਪੇਂਟ ਹਾਊਸ ਬੱਲਾ ਰਾਮ ਨਗਰ ਦਾ ਦਸ ਨੰਬਰ ਗਲੀ ਦੇ ਵਿੱਚ ਹੈ, ਜਿਹੜੇ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਇੱਥੇ ਮੁਹੱਈਆ ਹੈ। ਪੇਂਟ ਦਾ ਵਧੀਆ ਸਮਾਨ ਮਿਲਦਾ ਹੈ, ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਮਿਲਦਾ ਹੈ। ਇੱਕ ਵਾਰੀ ਦਿਖਾ ਦਿਓ ਸਾਰਾ ਦੁਕਾਨ ਤੋਂ ਦੁਕਾਨਦਾਰ।
ਬਾਕੀ ਦਿਖਾ ਦਿੰਦੇ ਆ ਜੀ, ਆ ਦੇਖ ਸਕਦੇ ਹੋ,
ਹਾਂ, ਇੱਕ ਵਾਰੀ ਦਿਖਾ ਦਿਓ ਵੀ ਆਪਣਾ।
ਆ ਦੇਖ ਸਕਦੇ ਹੋ, ਹਰ ਤਰ੍ਹਾਂ ਦਾ ਮਾਲ ਪਿਆ ਜੀ ਆਪਣੇ ਕੋਲ। ਆਹ ਬਰਜਰ ਦਾ ਪਿਆ ਜੀ, ਆ ਏਸ਼ੀਅਨ ਦਾ ਪਿਆ, ਆ ਇੰਡੀਗੋ ਦਾ ਪਿਆ ਜੀ।
ਅੱਛਾ ਅੱਛਾ
ਬਾਕੀ ਤੁਸੀਂ ਆ ਦੇਖ ਸਕਦੇ ਹੋ, ਹਰ ਤਰ੍ਹਾਂ ਦੀ ਬਾਲਟੀਆਂ ਮਿਲਣਗੀਆਂ, ਮਹਿੰਗੀ ਤੋਂ ਮਹਿੰਗੀ, ਸਸਤੀ ਤੋਂ ਸਸਤੀ, ਹਰ ਤਰ੍ਹਾਂ ਦੀ ਬਾਲਟੀਆਂ ਮਿਲਣਗੀਆਂ। ਬਰਜਰ ਦਾ ਵੀ ਪਿਆ ਹੈ, ਆ ਡਿਊਲਕਸ ਪਿਆ ਹੈ ਜੀ, ਹਰ ਤਰ੍ਹਾਂ ਜੇਕੇ ਪਿਆ ਜੀ, ਹਰ ਤਰ੍ਹਾਂ ਦਾ ਮਾਲ ਹੈ। ਆ ਏਸ਼ੀਅਨ ਪਿਆ ਜੀ। ਜਿਹੜਾ ਮਰਜ਼ੀ ਕੰਪਨੀ ਦਾ ਤੁਸੀਂ ਲਓ, ਇੱਥੇ ਹਰ ਤਰ੍ਹਾਂ ਦਾ ਮਾਲ ਮਿਲੂਗਾ, ਪੀਯੂ ਪਾਲਿਸ਼ ਮਿਲੂਗੀ, ਹਰ ਕੁਝ।
ਅੱਛਾ, ਜਿਵੇਂ ਤੁਸੀਂ ਆ ਬੈਂਬਲੀ ਆ, ਬੈਂਬਲੀ ਵੀ ਮਿਲਦਾ ਇੱਥੇ?
ਵੈਂਬਲੇ ਸੀਲਰ ਵਗੈਰਾ ਇਹਨਾਂ ਦੀ ਪਾਲਿਸ਼ ਹੈ ਜੀ, ਸਭ ਕੁਝ।
ਆ ਸਿੱਧਰ ਜੋ ਬਗੈਰ। ਅੱਛਾ
ਇਹ ਵਾਲਗੋ ਥਿਨਰ ਆ ਗਿਆ ਜੀ ਵੈਂਬਲੇ ਦਾ ਸਾਰਿਆਂ ਦਾ।
ਅ- ਅੱਛਾ, ਬੈਂਬਲੀ ਦਾ ਵੀ ਮਿਲਦਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਬਾਕੀ ਆ ਦੇਖ ਸਕਦੇ ਹੋ, ਬਾਕੀ ਮਸ਼ੀਨਾਂ ਹੈਗੀਆਂ ਜੀ, ਆ ਪਈ ਹੈ ਜੀ, ਆ ਤੁਸੀਂ ਆ ਦੇਖ ਲਓ, ਆ ਪਈ ਹੈ ਜੀ ਬਿਰਲਾ ਉੱਪਰ ਦੀ ਮਸ਼ੀਨ, ਠੀਕ ਹੈ ਜੀ।
ਅੱਛਾ।
ਬਾਕੀ ਆ ਡਿਊਲਕਸ ਦੀ ਪਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਆ ਪਈ ਹੈ ਬਰਜਰ ਦੀ। ਤਿੰਨੋਂ ਤਰ੍ਹਾਂ ਦੀ ਹਰ ਤਰ੍ਹਾਂ ਦੀ ਮਸ਼ੀਨ ਹੈਗੀ ਹੈ।
ਬਸ।
ਆਹ ਆਪਣੇ ਬੇਸ ਲੱਗੇ ਹੋਏ ਆ ਜਿਨ੍ਹਾਂ 'ਚ ਕਲਰ ਬਣਦੇ ਆ। ਬਾਕੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ, ਤੁਸੀਂ ਇੱਕ ਵਾਰ ਵਿਜ਼ਿਟ ਕਰੋ ਇੱਥੇ ਤੇ ਤੁਹਾਨੂੰ ਦਿਖਾਵਾਂਗੇ ਇੱਥੇ ਦਾ ਨਜ਼ਾਰਾ ਵੀ। <laughs> ਬਾਕੀ ਚਲੋ, ਬਾਕੀ ਘੱਟ, ਬਹੁਤ ਘੱਟ ਰੇਟ ਮਿਲਣਗੇ ਤੁਹਾਨੂੰ ਇੱਥੇ, ਤੁਸੀਂ ਆਓਗੇ ਤੁਹਾਨੂੰ ਆਪ ਪਤਾ ਲੱਗ ਜਾਏਗਾ।
ਹਾਂ, ਬਹੁਤ ਵਧੀਆ ਗੱਲ ਹੈ, ਜਾਦਵ ਜੀ ਨਾਲ ਗੱਲ ਕਰੀ ਹੈ। ਇੱਕ ਵਾਰੀ ਇੱਥੇ ਆ ਕੇ ਜ਼ਰੂਰ ਅਜਮਾ ਕੇ ਦੇਖੋ ਇਸ ਦੁਕਾਨਦਾਰ ਦਾ ਰੇਟ ਦਾ, ਕੁਆਲਿਟੀ ਦਾ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਸੁਖਵਿੰਦਰ ਸਰਾਂ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਓਕੇ ਜੀ, ਧੰਨਵਾਦ।